ਜਿੱਥੇ ਇੱਕ ਪਾਸੇ ਸ਼੍ਰੋਮਣੀ Akali Dal ਵੱਲੋਂ ਪ੍ਰਚਾਰ ਆਰੰਭ ਦਿੱਤਾ ਗਿਆ, 2024 ਦੀਆਂ ਚੋਣਾਂ ਨਜ਼ਦੀਕ ਨੇ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੁਬਾਰਾ ਵਿਰੋਧੀਆਂ ਨੂੰ ਤਾੜਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਹੁਣ PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ CM Bhagwant Mann ਵੀ ਸ਼ਾਮਿਲ ਨੇ। ਦੋਵਾਂ ਦੇ ਬਾਰੇ ਇੱਕ ਟਵੀਟ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਪਾਇਆ ਗਿਆ, ਟਵਿੱਟਰ ਹੈਂਡਲ ਦੇ ਉੱਤੇ ਪਾਇਆ ਗਿਆ ਔਰ ਉਹਨਾਂ ਦੋਵਾਂ ਦਾ ਜ਼ਿਕਰ ਕਰਦੇ ਹੋਏ ਮਾਘੀ ਦੇ ਮੇਲੇ ਦੇ ਵਿੱਚ ਨਾ ਆਉਣ ਦਾ ਕਾਰਨ ਪੁੱਛਿਆ ਆ ਔਰ ਉਹਨਾਂ ਤੇ ਤਿੱਖੇ ਇਲਜ਼ਾਮ ਵੀ ਲਗਾਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿੱਥੇ ਮਾਘੀ ਦਾ ਮੇਲਾ ਸੀ, ਮਾਘੀ ਦੇ ਵਾਸਤੇ ਸੰਗਤਾਂ ਇਕੱਠੀਆਂ ਹੋਈਆਂ ਸੀ, ਇੱਕ ਪਾਸੇ 40 ਮੁਕਤਿਆਂ ਦੀ ਯਾਦ ਦੇ ਵਿੱਚ ਇਕੱਠ ਕੀਤਾ ਗਿਆ ਸੀ, ਉੱਥੇ ਹੀ CM Bhagwant Mann ਅਤੇ PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੇ ਸਾਫ਼ ਤੌਰ ਤੇ ਇਲਜ਼ਾਮ ਲਾਏ ਨੇ ਕਿ ਇਹ 40 ਮੁਕਤਿਆਂ ਦੀ ਯਾਦ ਵਿੱਚ ਇਕੱਠੇ ਨਹੀਂ ਹੋਏ, ਸਗੋਂ ਆਪਣੇ ਸੁਪਰੀਮੋਜ਼ ਦੇ ਅੱਗੇ ਜ਼ਰੂਰ ਨਤਮਸਤਕ ਹੋਏ ਨੇ। ਉਹਨਾਂ ਨੇ ਟਵੀਟ ਦੇ ਵਿੱਚ ਦੋਵਾਂ ਸਿਆਸੀ ਲੀਡਰਾਂ ਨੂੰ ਘੇਰਿਆ। ਇੱਕ ਪਾਸੇ CM Bhagwant Mann ਨੇ, ਇੱਕ ਪਾਸੇ PPCC ਪ੍ਰਧਾਨ ਨੇ, ਦੋਵਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਟਵੀਟ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ। ਲੰਘੇ ਦਿਨ ਸੁਖਬੀਰ ਸਿੰਘ ਬਾਦਲ ਮੁਕਤਸਰ ਸਾਹਿਬ ਮੌਜੂਦ ਸਨ, ਉੱਥੇ ਜਾ ਕੇ ਇੱਕ ਤਾਂ ਮਾਘੀ ਦੀ ਕਾਨਫਰੰਸ ਦੇ ਵਿੱਚ ਸੰਬੋਧਨ ਕੀਤਾ ਔਰ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ 40 ਮੁਕਤਿਆਂ ਦੀ ਯਾਦ ਵਿੱਚ ਨਤਮਸਤਕ ਹੁੰਦੇ ਨੇ ਔਰ ਨਾਲ ਦੀ ਨਾਲ ਟਵੀਟ ਕਰਕੇ ਨਿਸ਼ਾਨੇ ਜ਼ਰੂਰ ਸਾਧਦੇ ਨੇ। ਆਓ ਪੜ੍ਹਦੇ ਹਾਂ ਕਿ ਆਖਿਰ ਉਹਨਾਂ ਨੇ ਕੀ ਲਿਖਿਆ। ਆਪਣੇ ਟਵੀਟ ਵਿੱਚ ਸੁਖਬੀਰ ਸਿੰਘ ਬਾਦਲ ਲਿਖਦੇ ਨੇ ਕਿ ਮਾਘੀ ਦਾ ਤਿਉਹਾਰ ਅਤੇ 40 ਮੁਕਤਿਆਂ ਦਾ ਇਤਿਹਾਸ ਪੰਜਾਬੀਆਂ ਲਈ ਕਿੰਨਾ ਅਹਿਮ ਹੈ, ਇਹ ਸਭ ਨੂੰ ਪਤਾ, ਪਰ ਅਫਸੋਸ ਅੱਜ ਦੇ ਪਵਿੱਤਰ ਦਿਹਾੜੇ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ 40 ਮੁਕਤਿਆਂ ਦੀ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਦੀ ਬਜਾਏ ਆਪੋ ਆਪਣੇ ਆਕਾ ਕੇਜਰੀਵਾਲ ਤੇ ਰਾਹੁਲ ਗਾਂਧੀ ਅੱਗੇ ਨਤਮਸਤਕ ਹੋਣ ਨੂੰ ਵੱਧ ਤਰਜੀਹ ਦਿੰਦੇ ਨੇ। ਆਖਿਰ ਪੰਜਾਬ ਨਾਲ ਇੰਨੀ ਬੇਰੁਖੀ ਕਿਉਂ? ਸਾਫ਼ ਤੌਰ ਦੇ ਉੱਤੇ ਇਲਜ਼ਾਮ ਲਾਇਆ ਕਿ ਆਪੋ ਆਪਣੇ ਆਕਾ ਨੂੰ ਵੱਧ ਤਰਜੀਹ ਦੇ ਰਹੇ ਨੇ ਦੋਵੇਂ ਜਣੇ, ਯਾਨੀ ਕਿ CM Bhagwant Mann ਤੇ PPCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਔਰ ਆਪਣੇ ਸ਼ਹੀਦਾਂ ਨੂੰ ਬਿਲਕੁਲ ਵੀ ਤਰਜੀਹ ਨਹੀਂ ਦੇ ਰਹੇ। ਪੰਜਾਬ ਨਾਲ ਇੰਨੀ ਬੇਰੁਖੀ ਕਿਉਂ ਹੈ, ਇਹ ਸਵਾਲ ਸੁਖਬੀਰ ਬਾਦਲ ਪੁੱਛਦੇ ਨਜ਼ਰ ਆਏ ਨੇ। ਆਖਿਰ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਆਪਣੇ ਵਿਚਾਰ ਕਮੈਂਟਸ ਦੇ ਵਿੱਚ ਦੱਸਣਾ ਨਾ ਭੁੱਲਣਾ। ਔਰ ਤੱਕ ਲਈ ਬਣੇ ਰਹੋ OneIndia Punjabi.
Subscribe to One India channel and never miss an update.